ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੇ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਜੇ ਸੋ ਚੰਦਾ ਉਗਵੈ, ਸੂਰਜ ਚੜ੍ਹੈ ਹਜ਼ਾਰ। ਕੇਤੇ ਚਾਨਣ ਹੁੰਦਿਆਂ, ਗੁਰ ਬਿਨ ਘੋਰ ਅੰਧਾਰ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨ ਆਵੈ। ਗੁਰ ਬਿਨ ਸੁਰਤ ਨ ਬੁੱਧ, ਗੁਰ ਬਿਨ ਮੁਕਤ ਨ ਪਾਵੈ। ਆਪਣੇ ਜੀਵਨ ਨੂੰ ਸਫਲ ਤੇ ਸੁਖੀ ਬਣਾਉਣ ਦੇ ਮਨੋਰਥ ਨਾਲ ਗੁਰਦੁਆਰਾ ਨਾਨਕਸਰ ਮੈਕਲਾਗਲਿਨ ਰੋਡ ਵਿਖੇ, ਬਰੈਂਪਟਨ ਕੈਨੇਡਾ ਵਿਖੇ ਜੁੜ ਬੈਠੀ ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਗੁਰਮਤਿ ਵਿਚਾਰਾਂ ਦੀ ਸਾਂਝ ਤੋਂ ਪਹਿਲੇ ਆਓ ਮਿਲ ਕੇ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਸ ਪਰਮਾਤਮਾ ਨੇ ਸਾਨੂੰ ਬਹੁਤ ਦਾਤਾਂ ਦਿੱਤੀਆਂ, ਬਹੁਤ ਦਾਤਾਂ, ਇੱਕ ਨਹੀਂ ਅਨੰਤ ਦਾਤਾਂ ਪਰਮਾਤਮਾ ਨੇ ਦਿੱਤੀਆਂ। ਦੂਸਰੀ ਉਸ ਪਰਮਾਤਮਾ ਦੀ ਇਹ ਵੀ ਵਡਿਆਈ ਹੈ, ਉਹ ਦਿੰਦਾ ਹੈ ਤੇ ਦਿੱਤੀ ਜਾਂਦਾ, ਦਿੱਤੀ ਜਾਂਦਾ ਹੈ। ਦੁਨੀਆ ਦੇ ਵਿੱਚ ਕੋਈ ਬੰਦਾ ਕਿਸੇ ਨੂੰ ਦਿੰਦਾ ਹੈ, ਇੱਕ ਵਾਰ ਦੇ ਕੇ ਥੱਕ ਜਾਂਦਾ ਹੈ, ਦੋ ਵਾਰ ਦੇ ਕੇ ਥੱਕ ਜਾਂਦਾ ਹੈ, ਤਿੰਨ ਵਾਰ ਦੇ ਕੇ ਥੱਕ ਜਾਂਦਾ ਹੈ, ਬਸ ਮਿੱਤਰਾ ਬਹੁਤ ਹੋ ਗਿਆ ਹੈ, ਹੁਣ ਹੋਰ ਨਹੀਂ ਦੇ ਸਕਦਾ। ਪਰਮਾਤਮਾ ਦਿੰਦਾ ਹੈ, ਦੇਣ ਵਾਲਾ ਥੱਕਦਾ ਨਹੀਂ, ਲੈਣ ਵਾਲੇ ਥੱਕ ਜਾਂਦੇ ਹੈ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਬਚਨ ਹੈ, ਦੇਂਦਾ ਦੇ ਲੈਂਦੇ ਥੱਕ ਪਾਏ, ਜੁਗਾ ਜੁਗੰਤਰ ਖਾਈ ਖਾਏ। ਉਸ ਪਰਮਾਤਮਾ ਨੇ ਸਾਨੂੰ ਦਾਤਾਂ ਤੇ ਬਹੁਤ ਦਿੱਤੀਆਂ, ਬਹੁਤ ਦਿੱਤੀਆਂ, ਪਰ ਉਹਦੀਆਂ ਦਿੱਤੀਆਂ ਸਾਰੀਆਂ ਹੀ ਦਾਤਾਂ ਚੋਂ ਦੋ ਦਾਤਾਂ ਬਹੁਤ ਹੀ ਵੱਡੀਆਂ, ਬਹੁਤ ਵੱਡੀਆਂ। ਉਹ ਨੇ ਇੱਕ ਸਾਡਾ ਇਹ ਤਨ, ਦੂਸਰਾ ਸਾਡਾ ਮਨ। ਇਹ ਤਨ ਤੇ ਮਨ ਪਰਮਾਤਮਾ ਦੀ ਵੱਡੀ ਦਾਤ ਹੈ ਔਰ ਅੱਜ ਇਹਨਾਂ ਤੇ ਵਿਚਾਰ ਕਰਨੀ।
ਮਨ ਕਰਕੇ ਹੀ ਸਾਡਾ ਨਾਮ ਮਨੁੱਖ ਪਿਆ ਹੈ। ਮਨੁੱਖ ਦਾ ਮਤਲਬ ਮਨ ਰੱਖਣ ਵਾਲਾ। ਇਹਦੇ ਕੋਲ ਮਨ ਹੈ, ਇਹ ਮਨੁੱਖ ਹੈ, ਮਨੁੱਖ ਹੈ। ਮਨ ਕਰਕੇ ਹੀ ਸਾਨੂੰ ਮੈਨ ਕਿਹਾ ਗਿਆ। ਮਨ ਹੈ ਮੈਨ, ਮਾਈਂਡ ਤੋਂ ਮੈਨ ਬਣ। ਮਨ ਹੈ, ਇਹ ਮਾਨਵ ਹੈ। ਮਨ ਹੈ, ਇਹ ਮਨੁੱਖ ਹੈ। ਇਹ ਮਨ ਉਸੇ ਪਰਮਾਤਮਾ ਦੀ ਦਿੱਤੀ ਦਾਤ ਹੈ ਔਰ ਇਹ ਤਨ ਵੀ ਪਰਮਾਤਮਾ ਦੀ ਦਿੱਤੀ ਦਾਤ ਹੈ। ਗੁਰਬਾਣੀ ਨੇ ਸਾਫ਼ ਕਹਿ ਦਿੱਤਾ, ਜਿਨ ਕੰਨ ਕੀਤੇ ਅੱਖੀਂ ਨਾਕ, ਜਿਨ ਜਿਹਵਾ ਦਿੱਤੀ ਬੋਲੇ ਤਾ। ਇਹ ਸਾਡਾ ਸਾਰੇ ਦਾ ਸਾਰਾ ਤਨ ਉਸੇ ਪਰਮਾਤਮਾ ਨੇ ਦਿੱਤਾ ਹੈ ਤੇ ਅਸੀਂ ਪਰਮਾਤਮਾ ਦੇ ਸ਼ੁਕਰਗੁਜ਼ਾਰ ਕਈ ਵਾਰ ਨਹੀਂ ਹੁੰਦੇ, ਨਹੀਂ ਹੁੰਦੇ। ਜੇ ਪਰਮਾਤਮਾ ਸਾਨੂੰ ਚਾਹੁੰਦਾ, ਕਿਸੇ ਕੀੜੇ ਮਕੌੜੇ ਦਾ ਤਨ ਵੀ ਦੇ ਸਕਦਾ ਸੀ। ਮੈਂ ਇੱਕ ਆਪ ਜੀ ਨੂੰ ਡਾਕਟਰ ਦਲਜੀਤ ਸਿੰਘ ਜੀ ਦੇ ਜੀਵਨ ਦੀ ਘਟਨਾ ਦੱਸ ਦੇਵਾਂ, ਸ਼ਾਇਦ ਰੱਬ ਤੇ ਹੋਰ ਵਿਸ਼ਵਾਸ ਬਣ ਜਾਵੇ। ਗੁਰਮਤਿ ਸਾਹਿਤ ਦੀ ਸੋਝੀ ਰੱਖਣ ਵਾਲੇ ਗੁਰੂ ਪਿਆਰਿਆਂ ਨੂੰ ਪਤਾ ਹੋਵੇਗਾ, ਸਿੱਖ ਧਰਮ ਦੇ ਬਹੁਤ ਵੱਡੇ ਵਿਦਵਾਨ ਹੋਏ ਨੇ ਪ੍ਰੋਫੈਸਰ ਸਾਹਿਬ ਸਿੰਘ, ਜਿਨ੍ਹਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਦਰਪਣ ਲਿਖਿਆ, ਅਰਥ ਲਿਖਿਆ। ਔਰ ਪ੍ਰੋਫੈਸਰ ਸਾਹਿਬ ਸਿੰਘ ਦੇ ਬੇਟੇ ਹੋਏ ਹੈ ਡਾਕਟਰ ਦਲਜੀਤ ਸਿੰਘ। ਅੰਮ੍ਰਿਤਸਰ ਵਿੱਚ ਤੁਸੀਂ ਜਦੋਂ ਬੱਸ ਅੱਡੇ ਤੋਂ ਦਰਬਾਰ ਸਾਹਿਬ ਨੂੰ ਜਾਓ, ਡਾਕਟਰ ਦਲਜੀਤ ਸਿੰਘ ਦਾ ਅੱਖਾਂ ਦਾ ਹਸਪਤਾਲ ਦਿਸਦਾ ਹੈ। ਉਹਨਾਂ ਇੱਕ ਵਾਰ ਵਿਚਾਰ ਸਾਂਝੇ ਕਰਦਿਆਂ ਹੋਇਆਂ ਕਿਹਾ, ਮੈਂ ਦਰਬਾਰ ਸਾਹਿਬ ਵਿੱਚ ਮੱਥਾ ਟੇਕਣ ਲਈ ਗਿਆ। ਇੱਕ ਬਜ਼ੁਰਗ ਜੋ ਮੇਰੇ ਤੋਂ ਵੀ ਦੁੱਗਣੀ ਉਮਰ ਦਾ ਸੀ, ਪਰਕਰਮਾ ਵਿੱਚ ਆ ਕੇ ਮੇਰੇ ਪੈਰਾਂ ਤੇ ਮੱਥਾ ਟੇਕਣ ਲੱਗਾ। ਮੈਂ ਚੁੱਕਿਆ, ਮੈਂ ਕਿਹਾ, ਬਾਬਾ ਜੀ, ਇੱਥੇ ਤਾਂ ਮੈਂ ਨਤਮਸਤਕ ਹੋਣ ਆਇਆ ਤੇ ਤੁਸੀਂ ਮੇਰੇ ਸਿਰ ਤੇ ਭਾਰ ਚਾੜ੍ਹ ਦਿੱਤਾ ਕਿ ਮੇਰੇ ਪੈਰਾਂ ਤੇ ਮੱਥਾ। ਕਹਿਣ ਲੱਗਾ, ਡਾਕਟਰ ਸਾਹਿਬ, ਬਿਲਕੁਲ ਨਹੀਂ ਦਿਸਦਾ ਸੀ, ਤੁਸੀਂ ਮੇਰੀਆਂ ਅੱਖਾਂ ਦਾ ਆਪਰੇਸ਼ਨ ਕੀਤਾ ਤੇ ਮੈਂ ਇਹਨੂੰ ਦੁਬਾਰਾ ਅੱਖਾਂ ਦੇਤੀਆਂ, ਵੇਖਣ ਜੋਗਾ ਤੁਸੀਂ ਕੀਤਾ, ਬੜਾ ਅਹਿਸਾਨ ਹੈ। ਤੇ ਡਾਕਟਰ ਸਾਹਿਬ ਅੱਗੋਂ ਕਹਿੰਦੇ ਐ, ਮਿੱਤਰਾ, ਮੈਂ ਤੇ ਤੇਰੀਆਂ ਅੱਖਾਂ ਤੋਂ ਸਿਰਫ ਜੋ ਮੈਲ ਥੋੜੀ ਜੰਮੀ ਸੀ ਉਹੀ ਲਾਹੀ, ਮੇਰਾ ਇੰਨਾ ਸ਼ੁਕਰਗੁਜ਼ਾਰ ਹੋ ਰਿਹਾ ਹੈ। ਉਸ ਗੁਰੂ ਨੇ, ਉਸ ਪਰਮਾਤਮਾ ਨੇ, ਜਿਨੇ ਤੈਨੂੰ ਇੰਨਾ ਮਹਾਨ, ਇੰਨਾ ਲੰਮਾ ਜਿਉਣ ਵਾਲਾ ਇਹ ਤਨ ਬਖਸ਼ਿਆ ਹੈ, ਤੂੰ ਉਸ ਦਾ ਵੀ ਸ਼ੁਕਰਗੁਜ਼ਾਰ ਹੋ।
ਮੈਂ ਅਰਜ਼ ਕਰਾਂ, ਇਹ ਤਨ ਉਸ ਪਰਮਾਤਮਾ ਦੀ ਦਿੱਤੀ ਹੋਈ ਦਾਤ, ਉਸੇ ਪਰਮਾਤਮਾ। ਔਰ ਕਈ ਵਾਰ ਐਸਾ ਵੀ ਹੁੰਦਾ ਹੈ, ਇਹ ਤਨ ਸਾਨੂੰ ਬਚਪਨ ਤੋਂ ਹੀ ਰੋਗੀ ਮਿਲ ਜਾਂਦਾ ਹੈ, ਕੀ ਕਰ ਲੇ। ਕਈ ਐਸੇ ਵੀ ਬੱਚੇ ਇਸ ਦੁਨੀਆ ਤੇ ਹੈ ਜਿਨ੍ਹਾਂ ਨੇ ਬਚਪਨ ਤੋਂ ਹੀ ਅੱਖਾਂ ਨਾਲ ਕੁਛ ਨਹੀਂ ਦੇਖਿਆ, ਨਹੀਂ ਦੁਨੀਆ ਦੇਖੀ। ਕਈ ਬਚਪਨ ਤੋਂ ਹੀ ਕਈਆਂ ਬੋਲ ਕੇ ਨਹੀਂ ਦੇਖਿਆ, ਬਚਪਨ ਤੋਂ ਹੀ ਕਈਆਂ ਨੇ ਚੱਲ ਕੇ ਨਹੀਂ ਦੇਖਿਆ, ਨਹੀਂ ਦੇਖਿਆ। ਮੈਂ ਅਰਜ਼ ਕਰਾਂ, ਇਹ ਤਨ ਪਰਮਾਤਮਾ ਦੀ ਦਿੱਤੀ ਦਾਤ ਹੈ, ਪਰਮਾਤਮਾ। ਔਰ ਗੁਰਬਾਣੀ ਇਹ ਵੀ ਕਹਿੰਦੀ ਹੈ, ਉਸ ਪਰਮਾਤਮਾ ਨੇ ਇੱਥੋਂ ਹੀ ਮਿੱਟੀ ਇਕੱਠੀ ਕੀਤੀ ਤੇ ਇਹ ਤਨ ਬਣਾ ਦਿੱਤਾ, ਇੱਥੋਂ ਹੀ ਮਿੱਟੀ। ਮਾਟੀ ਏਕ ਅਨੇਕ ਭਾਂਤ ਕਰ ਸਾਜੀ ਸਾਜਨ ਹਾਰੇ, ਨਾ ਕਿਛ ਪੋਚ ਮਾਟੀ ਕੇ ਭਾਂਡੇ, ਨਾ ਕਿਛ ਪੋਚ ਕੁੰਭਾਰੇ। ਇਹ ਇੱਥੋਂ ਹੀ ਮਿੱਟੀ ਇਕੱਠੀ ਕਰਕੇ ਤਨ ਸਾਜ ਦਿੱਤਾ ਹੈ। ਔਰ ਇਸ ਮਿੱਟੀ ਦੀ ਪਹਿਚਾਣ ਵੀ, ਪਹਿਚਾਣ ਵੀ ਜਿਸ ਤਰ੍ਹਾਂ ਗੋਰਿਆਂ ਦੇ ਵਿੱਚੋਂ ਚਮੜੀ ਦੇਖ ਕੇ ਹੀ ਪਤਾ ਚੱਲ ਜਾਂਦਾ ਹੈ ਇਹ ਗੋਰਾ ਹੈ, ਇਹ ਗੋਰੀ। ਕਾਲਿਆਂ ਦੀ ਚਮੜੀ ਦੇਖ ਕੇ ਹੀ ਅਸੀਂ ਕਹਿ ਦਿੰਦੇ ਹਾਂ ਇਹ ਕਾਲੇ ਹੈ। ਸਾਨੂੰ ਕਿਸੇ ਨੂੰ ਪੁੱਛਣਾ ਨਹੀਂ ਪੈਂਦਾ, ਇੰਡੀਅਨ ਪੰਜਾਬੀ ਦਾ ਚਮੜੀ ਦੇਖ ਕੇ ਹੀ ਅੰਦਾਜ਼ਾ ਲਾ ਲਈਦਾ ਇਹ ਸਾਡਾ ਹੀ ਧੀ ਭੈਣ ਭਰਾ ਭੈਣ, ਇਹ ਸਾਡੇ ਚੋਂ ਚਮੜੀ ਤੋਂ। ਇਹ ਤਨ ਇੱਥੋਂ ਹੀ ਪੈਦਾ ਹੋਇਆ, ਇਸੇ ਧਰਤੀ ਦਾ ਹੈ, ਧਰਤੀ ਤੇ ਹੀ ਰਹਿ ਜਾਣਾ। ਪਰ ਇਸ ਤਨ ਦੇ ਵਿੱਚ ਵਸਣ ਵਾਲਾ ਮਨ ਇਸੇ ਤਰ੍ਹਾਂ ਹੀ ਹੈ ਜਿਵੇਂ ਸੂਰਜ ਤੋਂ ਇਸ ਧਰਤੀ ਤੇ ਆਉਣ ਵਾਲੀ ਰੋਸ਼ਨੀ। ਰੋਸ਼ਨੀ ਤੇ ਸੂਰਜ ਦੀ ਇਸ ਧਰਤੀ ਤੇ ਹੈ, ਪਰ ਉਹ ਕੋਈ ਇਸ ਧਰਤੀ ਦੀ ਨਹੀਂ ਹੈ, ਉਹ ਸੂਰਜ ਦੀ ਰੋਸ਼ਨੀ ਹੈ। ਇਸੇ ਤਰ੍ਹਾਂ ਜੋ ਸਾਡਾ ਮਨ ਹੈ, ਇਹ ਸਾਡਾ ਮਨ ਉਸੇ ਹੀ ਪਰਮਾਤਮਾ ਦੀ ਹੀ ਰੋਸ਼ਨੀ। ਤਾਂ ਹੀ ਗੁਰਬਾਣੀ ਨੇ ਕਹਿ ਦਿੱਤਾ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਨ। ਇਹ ਮਨ ਉਸੇ ਹੀ ਪਰਮਾਤਮਾ ਤੋਂ ਆਇਆ। ਔਰ ਮੈਂ ਹੈਰਾਨ ਹੁੰਦਾ ਹੈ, ਤੁਸੀਂ ਸਾਰੇ ਹੀ ਕਹਿੰਦੇ ਹੋ ਬੱਚੇ ਰੱਬ ਦਾ ਰੂਪ ਹੁੰਦੇ ਨੇ। ਇਸ ਗੱਲ ਨਾਲ ਤੇ ਸਾਰੇ ਸਹਿਮਤ ਹੋਵੋਗੇ। ਅੱਜ ਡਿਕਸੀ ਗੁਰਦੁਆਰਾ ਸਾਹਿਬ ਵਿੱਚ ਵੀ ਬੱਚਿਆਂ ਦੀ ਕਲਾਸ ਲੈਂਦਿਆਂ ਹੋਇਆਂ ਮੈਂ ਇਹੀ ਗੱਲ ਕੀਤੀ ਸੀ।
ਇੱਕ ਸਾਲ ਦਾ ਬੱਚਾ ਹੈ, ਇਤਨਾ ਪਵਿੱਤਰ ਹੈ, ਅਜੇ ਉਸ ਨੂੰ ਨਹੀਂ ਪਤਾ ਝੂਠ ਕਿਵੇਂ ਬੋਲਣਾ, ਅਜੇ ਉਸ ਨੂੰ ਨਹੀਂ ਪਤਾ ਬੇਈਮਾਨੀ ਕਿਵੇਂ ਕਰਨੀ, ਅਜੇ ਉਸ ਨੂੰ ਨਹੀਂ ਪਤਾ ਈਰਖਾ ਕਿਵੇਂ ਕਰਨੀ। ਅਜੇ ਤੇ ਉਸ ਬੱਚੇ ਦਾ ਮਨ ਇਤਨਾ ਪਵਿੱਤਰ ਹੈ, ਹਰ ਕੋਈ ਕਹਿ ਦਿੰਦਾ ਹੈ ਇਹ ਰੱਬ ਵਰਗਾ, ਰੱਬ ਵਰਗਾ। ਜਿਉਂ-ਜਿਉਂ ਉਹ ਵੱਡਾ ਹੁੰਦਾ ਜਾਂਦਾ ਹੈ, ਤਿਉਂ-ਤਿਉਂ ਅਸੀਂ ਉਹਨੂੰ ਸਿਖਾਈ ਜਾਂਦੇ ਹਾਂ ਤੂੰ ਝੂਠ ਕਿਵੇਂ ਬੋਲਦਾ ਹੈ। ਪੰਜ ਸਾਲ ਦਾ ਬੱਚਾ ਹੈ, ਕੋਈ ਬਹੁਤ ਪੱਕਾ ਝੂਠ ਨਹੀਂ ਬੋਲ ਪਾਵੇਗਾ, ਪਰ ਪਚਵੰਜਾ ਸਾਲ ਦਾ ਹੋ ਗਿਆ ਹੈ, ਐਸਾ ਝੂਠ ਬੋਲੇਗਾ ਉਹਦੇ ਝੂਠ ਨੂੰ ਸੱਚ ਸਾਬਤ ਕਰਦਿਆਂ ਵੀ ਸਦੀਆਂ ਲੰਘ ਜਾਣ, ਕਿਉਂਕਿ ਮਨ ਤੇ ਮੈਲ ਚੜ੍ਹ ਗਈ, ਮੈਲ ਚੜ੍ਹ ਗਈ। ਜਿਸ ਤਰ੍ਹਾਂ ਸਾਡਾ ਤਨ ਮੈਲਾ ਹੁੰਦਾ ਹੈ ਤੇ ਤਨ ਦੀ ਮੈਲ ਅਸੀਂ ਉਤਾਰਦੇ ਹਾਂ ਰੋਜ਼ ਰੋਜ਼। ਮੇਰੇ ਸਤਿਕਾਰਯੋਗ ਉਸਤਾਦ ਗਿਆਨੀ ਸੰਤ ਸਿੰਘ ਜੀ ਮਸਕੀਨ ਸਾਹਿਬ ਅਕਸਰ ਹੀ ਕਿਹਾ ਕਰਦੇ ਸਨ ਕਿ ਅੱਜ ਤੋਂ ਸੱਤਰ ਅੱਸੀ ਸਾਲ ਪਿੱਛੇ ਚਲੇ ਜਾਓ, ਸੱਤਰ ਅੱਸੀ ਸਾਲ ਪਿੱਛੇ ਪਿੰਡਾਂ ਚੋਂ ਜੋ ਆਏ ਜਾਣਦੇ ਹੋਣਗੇ, ਲੋਕਾਂ ਦੇ ਤਨ ਬਹੁਤ ਮੈਲੇ ਹੁੰਦੇ ਸੀ, ਬਹੁਤ ਮੈਲੇ। ਆ ਅੰਗਰੇਜ਼ੀ ਸਾਬਣ ਦੇ ਨਾਲ ਤਾਂ ਪੱਚੀ ਪੱਚੀ ਸਾਲ ਦੀ ਉਮਰ ਤੱਕ ਕਿਸੇ ਨੇ ਨਹਾ ਕੇ ਦੇਖਿਆ ਸੀ ਕੀ ਹੁੰਦਾ, ਨਹੀਂ ਸੀ ਨਹਾਉਂਦੇ। ਬਸ ਸਿਰ ਦੇ ਵਿੱਚ ਲੱਸੀ ਦਹੀਂ ਪਾ ਲੈਣਾ, ਘਿਓ ਤੇਲ ਘਰ ਦਾ ਲਗਾ ਲੈਣਾ, ਉਸੇ ਸਾਬਣ ਨਾਲ ਕੱਪੜੇ ਧੋ ਲੈਣੇ, ਉਸੇ ਨਾਲ ਹੀ ਨਹਾ ਲੈਣਾ। ਘਰ ਵੀ ਲੋਕਾਂ ਦੇ ਵਿੱਚ ਪੰਖੇ ਤੱਕ ਨਹੀਂ ਹੁੰਦਾ ਸੀ, ਹੱਥ 'ਚ ਇਹਨਾਂ ਦਿਨਾਂ 'ਚ ਪੱਖੀ ਪਕੜੀ ਹੁੰਦੀ ਸੀ। ਲੋਕਾਂ ਦੇ ਤਨ ਬੜੇ ਮੈਲੇ ਹੁੰਦੇ ਸੀ, ਪਰ ਉਦੋਂ ਮਨ ਬੜੇ ਸਾਫ਼ ਹੁੰਦੇ ਸੀ, ਮਨ ਬੜੇ ਸਾਫ਼ ਹੁੰਦੇ ਸੀ। ਲੋਕ ਤਨ ਕਰਕੇ ਨਰਕ ਵਿੱਚ ਰਹਿੰਦੇ ਸਨ, ਮਨ ਕਰਕੇ ਸਵਰਗ ਵਿੱਚ ਰਹਿੰਦੇ ਸਨ। ਉਦੋਂ ਕਿਸੇ ਨੂੰ ਇੰਨੀ ਟੈਨਸ਼ਨ ਨਹੀਂ ਹੁੰਦੀ ਸੀ, ਉਦੋਂ ਇੰਨੀ ਈਰਖਾ ਨਹੀਂ ਹੁੰਦੀ ਸੀ, ਉਦੋਂ ਹੰਕਾਰ ਵੀ ਨਹੀਂ ਹੁੰਦਾ ਸੀ। ਇਹਨਾਂ ਦਿਨਾਂ ਦੇ ਵਿੱਚ ਅਜੇ ਲੋਕਾਂ ਦੀਆਂ ਕਣਕਾਂ ਸਾਰਿਆਂ ਦੀਆਂ ਘਰਾਂ ਚੋਂ ਮੁੱਕ ਜਾਂਦੀਆਂ ਸੀ ਤੇ ਇੱਕ ਦੂਸਰੇ ਦੇ ਘਰ ਚਲੇ ਜਾਂਦੇ ਸੀ, ਸਾਡਾ ਆਟਾ ਮੁੱਕ ਗਿਆ, ਆਟਾ ਦੇ ਦਿਓ। ਹੰਕਾਰ ਨਹੀਂ ਹੁੰਦਾ ਸੀ। ਅੱਜ ਕੋਈ ਕਿਸੇ ਦੇ ਜਾਏਗਾ ਜੀ, ਜੇ ਕਿਸੇ ਦੇ ਘਰ ਆਟਾ ਮੁੱਕ ਜਾਏ ਤੇ ਕਿਸੇ ਦੂਸਰੇ ਨੂੰ ਜਾ ਕੇ ਕਹੇਗਾ ਸਾਡੇ ਘਰ ਆਟਾ ਮੁੱਕ ਗਿਆ, ਆਟਾ ਦੇ ਦਿਓ? ਭੁੱਖਾ ਮਰ ਜਾਏਗਾ, ਨਹੀਂ ਜਾਏਗਾ, ਕਿਉਂਕਿ ਹੰਕਾਰ ਵੱਧ ਗਿਆ, ਹੰਕਾਰ ਵੱਧ ਗਿਆ।
ਉਦੋਂ ਤਨ ਕਰਕੇ ਲੋਕ ਨਰਕ ਵਿੱਚ ਸਨ, ਮਨ ਕਰਕੇ ਸਵਰਗ ਵਿੱਚ ਸਨ। ਅੱਜ ਦਾ ਮਨੁੱਖ ਤਨ ਕਰਕੇ ਸਵਰਗ ਦੇ ਵਿੱਚ ਹੈ। ਐਸੇ ਵਿਛਾਉਣੇ, ਐਸੇ ਸੁੰਦਰ ਹਾਲ, ਐਸੀਆਂ ਸੁੰਦਰ ਕਾਰਾਂ, ਐਸੇ ਸੁੰਦਰ ਬੈੱਡ, ਐਸੀਆਂ ਸੁੰਦਰ ਕੋਠੀਆਂ ਪਹਿਲਾਂ ਕਿੱਥੇ? ਤਨ ਕਰਕੇ ਸਵਰਗ ਵਿੱਚ ਹੈ, ਮਨ ਕਰਕੇ ਇਹ ਨਰਕ ਦੇ ਵਿੱਚ ਹੈ, ਨਰਕ ਵਿੱਚ। ਅੱਜ ਇਹਦਾ ਤਨ ਦੀ ਗੰਦਗੀ ਦੇ ਨਾਲ ਪਿਆਰ ਨਹੀਂ ਹੈ, ਮੈਨੂੰ ਸੱਚ ਕਹਿ ਲੈਣ ਦੇਣਾ, ਅੱਜ ਮਨ ਦੀ ਗੰਦਗੀ ਦੇ ਨਾਲ ਗਹਿਰਾ ਪਿਆਰ, ਗਹਿਰਾ ਪਿਆਰ। ਸਾਡੇ ਘਰ ਦੇ ਅੱਗੇ ਮਸਕੀਨ ਸਾਹਿਬ ਕਹਿੰਦੇ ਹੁੰਦੇ ਸੀ, ਕੋਈ ਗੰਦਗੀ ਸੁੱਟੇ, ਇੱਕ ਦਿਨ ਸੁੱਟੇ, ਅਸੀਂ ਉਹਦੇ ਨਾਲ ਲੜਨ ਲਈ ਤਿਆਰ ਹੋ ਜਾਂਦੇ ਹਾਂ, ਤੂੰ ਕੌਣ ਹੋਵੇ ਮੇਰੇ ਘਰ ਅੱਗੇ ਗੰਦਗੀ ਸੁੱਟਣਾ। ਪਰ ਇਹ ਟੀਵੀ ਚੈਨਲ, ਇਹ ਮੋਬਾਈਲ, ਇੰਟਰਨੈਟ, ਹਰ ਪਾਸਿਓਂ ਸਾਡੇ ਮਨ ਤੇ ਗੰਦਗੀ ਪਈ ਜਾਂਦੀ ਹੈ, ਪਈ ਜਾਂਦੀ, ਪਈ ਜਾਂਦੀ, ਪਈ ਜਾਂਦੀ ਹੈ। ਉਸ ਗੰਦਗੀ ਨੂੰ ਧੋਣ ਵੱਲ ਵੀ ਸਾਡਾ ਧਿਆਨ ਨਹੀਂ, ਧੋਣ ਵੱਲ ਵੀ ਧਿਆਨ ਨਹੀਂ। ਗੁਰਬਾਣੀ ਕਹਿੰਦੀ ਹੈ, ਇਹ ਮਨ ਜਦੋਂ ਪਰਮਾਤਮਾ ਤੋਂ ਆਇਆ ਸੀ, ਇਹ ਮਨ ਬਹੁਤ ਪਵਿੱਤਰ ਸੀ, ਬਹੁਤ ਪਵਿੱਤਰ ਸੀ। ਔਰ ਗੁਰਬਾਣੀ ਨੂੰ ਕਹਿਣਾ ਪੈ ਗਿਆ, ਕਬੀਰ ਮਨ ਨਿਰਮਲ ਭਇਆ ਜੈਸਾ ਗੰਗਾ ਨੀਰ। ਇਹ ਮਨ ਤੇ ਇੰਨਾ ਪਵਿੱਤਰ ਸੀ ਜਿਵੇਂ ਗੰਗਾ ਦਾ ਜਲ, ਜਿਵੇਂ ਜਮਨਾ ਦਾ ਜਲ। ਹੁਣ ਤੁਸੀਂ ਵੀ ਸ਼ਾਇਦ ਕੁਛ ਗੁਰੂ ਕੇ ਪਿਆਰੇ ਦਿੱਲੀ ਤੋਂ ਹੋਣਗੇ। ਮੈਨੂੰ ਬਹੁਤ ਲੰਬਾ ਸਮਾਂ ਪਹਾੜਾਂ ਦੇ ਵਿੱਚ ਮਸੂਰੀ ਸੇਵਾ ਕਰਨ ਦਾ ਮੌਕਾ ਮਿਲਿਆ ਔਰ ਮੈਂ ਜਾਣਦਾ ਕਿ ਪਹਾੜਾਂ ਤੋਂ ਜਦੋਂ ਗੰਗਾ ਆਉਂਦੀ ਹੈ ਬੜੀ ਨਿਰਮਲ ਹੈ, ਪਰ ਜਦੋਂ ਇਹੀ ਗੰਗਾ ਹਰਿਦੁਆਰ ਪਹੁੰਚਦੀ ਹੈ, ਇਸ ਗੰਗਾ ਦੇ ਵਿੱਚ ਸੈਂਕੜੇ ਮੁਰਦਿਆਂ ਦੀਆਂ ਹੱਡੀਆਂ ਤੇ ਸੁਆਹ ਮਿਲ ਜਾਂਦੀ, ਅਨੇਕਾਂ ਨਾਰੀਅਲ ਮਿਲ ਜਾਂਦੇ, ਅਨੇਕਾਂ ਫੁੱਲ ਮਿਲ ਜਾਂਦੇ, ਗੰਦੀ ਹੁੰਦੀ। ਜਦੋਂ ਇਹੀ ਗੰਗਾ ਜਮਨਾ ਦਿੱਲੀ ਕੋਲ ਪਹੁੰਚਦੀਆਂ, ਐਨੀ ਗੰਦੀ ਹੋ ਜਾਂਦੀ ਹੈ, ਇਹਦਾ ਪਾਣੀ ਪੀਣ ਦਾ ਮਨ ਨਹੀਂ ਕਰਦਾ। ਗੰਗਾ ਤੇ ਉਹੀ। ਇਸੇ ਤਰ੍ਹਾਂ ਹੀ ਸਾਡਾ ਮਨ, ਇਹ ਮਨ ਜਦੋਂ ਪਰਮਾਤਮਾ ਤੋਂ ਆਇਆ ਸੀ ਬਹੁਤ ਨਿਰਮਲ ਸੀ, ਬਹੁਤ ਨਿਰਮਲ ਸੀ। ਕਬੀਰ ਸਾਹਿਬ ਨੇ ਕਿਹਾ, ਕਬੀਰ ਮਨ ਨਿਰਮਲ ਭਇਆ ਜੈਸਾ ਗੰਗਾ। ਪਰ ਫਿਰ ਉਸੇ ਹੀ ਕਬੀਰ ਸਾਹਿਬ ਨੂੰ ਕਹਿਣਾ ਪੈ ਗਿਆ ਕਿ ਇਹ ਮਨ ਇੰਨਾ ਮੈਲਾ ਹੋ ਗਿਆ ਹੈ ਕਿ ਹੁਣ ਇਸ ਨੂੰ ਸਾਫ਼ ਕਰਨਾ ਵੀ ਔਖਾ ਹੈ। ਕਬੀਰ ਸਾਹਿਬ ਦੇ ਹੀ ਬਚਨ, ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹ। ਇਸ ਮਨ ਨੂੰ ਇੱਕ ਜਨਮ ਦੀ ਮੈਲ ਨਹੀਂ, ਇਸ ਮਨ ਨੂੰ ਤੇ ਜਨਮਾਂ ਜਮਾਂਤਰਾਂ ਦੀ ਮੈਲ, ਜਨਮਾਂ ਜਮਾਂਤਰਾਂ ਕਿਵੇਂ ਲੱਗੀ? ਅਸਲ ਵਿੱਚ ਅਸੀਂ ਬਹੁਤ ਜਨਮ ਲਏ ਆ, ਬਹੁਤ ਜਨਮ। ਹਰ ਜਨਮ ਦੇ ਵਿੱਚ ਸਾਡਾ ਤਨ ਬਦਲਿਆ ਏ, ਮਨ ਨਹੀਂ ਬਦਲਿਆ। ਇਹ ਤਨ ਤਾਂ ਇਸ ਜਨਮ 'ਚ ਹੀ ਕਈ ਵਾਰ ਬਦਲ ਗਿਆ। ਇਸ ਜਨਮ 'ਚ ਪੰਜ ਮਹੀਨੇ ਦੇ ਬੱਚੇ ਦਾ ਤਨ ਪੰਜ ਸਾਲ ਦਾ ਹੁੰਦਿਆਂ ਤੱਕ ਬਿਲਕੁਲ ਬਦਲ ਜਾਂਦਾ, ਬਿਲਕੁਲ। ਪੰਜ ਸਾਲ ਦਾ ਬੱਚਾ ਜਦੋਂ ਪੱਚੀ ਸਾਲ ਦਾ ਹੁੰਦਾ ਹੈ, ਤਨ ਫੇਰ ਬਦਲ ਜਾਂਦਾ, ਬੁਰੀ ਤਰ੍ਹਾਂ ਤਨ ਬਦਲ ਜਾਂਦਾ। ਪੱਚੀ ਸਾਲ ਦਾ ਜਵਾਨ ਜਦੋਂ ਆ ਸਾਡੀ ਉਮਰ 'ਚ ਪੰਜਾਹ ਪਚਵੰਜਾ ਤੇ ਪਹੁੰਚਦਾ ਹੈ, ਤਨ ਤੇ ਫੇਰ ਬਦਲ ਜਾਂਦਾ ਹੈ। ਤੇ ਪੰਜਾਹ ਸਾਲ ਵਾਲੇ ਨੇ ਜਦ ਪਚਾਸੀ ਤੇ ਪਹੁੰਚਣਾ ਹੈ, ਜੇ ਕਿਤੇ ਪਹੁੰਚ ਗਏ ਤੇ ਹਾਲਤ ਉਹੀ ਹੋਣੀ ਹੈ, ਨੈਣੋਂ ਨੀਰ ਬਹੇ ਤਨ ਖੀਨਾ, ਭਏ ਕੇਸ ਦੁਧਵਾਨੀ, ਰੂੰਦਾ ਕੰਠ ਸ਼ਬਦ ਨਹੀਂ ਉਚਰੈ, ਅਬ ਕਿਆ ਕਰੈ ਪ੍ਰਾਣੀ। ਇਹ ਤਨ ਫੇਰ ਬਦਲਦਾ, ਫੇਰ ਬਦਲਦਾ। ਮੈਂ ਅਰਜ਼ ਕਰਾਂ, ਇਹ ਤਨ ਐਸ ਜਨਮ 'ਚ ਹੀ ਨਹੀਂ ਬਦਲਿਆ, ਸਾਡਾ ਤਨ ਹਰ ਜਨਮ 'ਚ ਬਦਲਿਆ, ਹਰ ਜਨਮ 'ਚ। ਇਹਦਾ ਜ਼ਿਕਰ ਵੀ ਗੁਰਬਾਣੀ ਨੇ ਬਹੁਤ ਪਿਆਰਾ ਕੀਤਾ, ਬਹੁਤ ਪਿਆਰਾ। ਗੁਰਬਾਣੀ ਕਹਿੰਦੀ ਹੈ, ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬਿਖਿਓ। ਇਹ ਕਈਆਂ ਜਨਮਾਂ ਦੇ ਵਿੱਚੋਂ ਆਏ। ਹਰ ਜਨਮ 'ਚ ਤਨ ਬਦਲ ਗਿਆ ਹੈ, ਮਨ ਉਹੀ ਰਿਹਾ। ਗੁਰਬਾਣੀ ਨੇ ਕਿਹਾ, ਕਈ ਜਨਮ ਇਹ ਕੀੜਾ ਮਕੌੜਾ ਰਿਹਾ ਹੈ। ਅੱਜ ਇਹਦਾ ਤਨ ਤੇ ਕੀੜੇ ਮਕੌੜੇ ਦਾ ਨਹੀਂ ਹੈ। ਮਾਫ ਕਰਨਾ, ਕੀੜਾ ਮਕੌੜਾ ਰਹਿੰਦਿਆਂ ਇਹ ਭਟਕਦਾ ਸੀ, ਭਟਕਦਾ ਸੀ। ਕੀੜੀ ਕੋਈ ਟਿਕ ਕੇ ਥੋੜਾ ਬੈਠਦੀ, ਮੱਖੀ ਕੋਈ ਟਿਕ ਕੇ ਥੋੜਾ ਬੈਠਦੀ, ਭਟਕਦਾ ਸੀ। ਅੱਜ ਇਹ ਤਨ ਕਰਕੇ ਕੀੜਾ ਮਕੌੜਾ ਨਹੀਂ ਹੈ, ਮਨ ਕਰਕੇ ਅੱਜ ਵੀ ਉੱਥੇ ਹੀ ਖੜਿਆ, ਉੱਥੇ ਹੀ ਖੜਿਆ।
ਘਰੋਂ ਮਨ ਧੱਕੇ ਮਾਰਦਾ ਹੈ, ਚੱਲ ਗੁਰਦੁਆਰੇ ਚੱਲੀਏ, ਚੱਲ ਗੁਰਦੁਆਰੇ ਚੱਲੀਏ। ਗੁਰਦੁਆਰੇ ਅਜੇ ਆ ਕੇ ਮੱਥਾ ਟੇਕਦਾ ਨਹੀਂ, ਦੂਸਰੇ ਧੱਕੇ ਸ਼ੁਰੂ ਹੋ ਜਾਂਦੇ ਆ, ਚੱਲ ਲੰਗਰ 'ਚ ਚੱਲੀਏ, ਚੱਲ ਲੰਗਰ 'ਚ। ਲੰਗਰ ਛਕਦੇ ਨਹੀਂ ਹੈ, ਤੀਸਰਾ ਧੱਕਾ ਸ਼ੁਰੂ ਹੋ ਜਾਂਦਾ ਹੈ, ਚੱਲ ਮਾਰਕੀਟ ਚੱਲੀਏ, ਮਾਰਕੀਟ ਚੱਲੀਏ। ਮਾਰਕੀਟ 'ਚ ਗਏ ਨਹੀਂ, ਫੇਰ ਜਲਦੀ ਚੱਲ ਘਰ ਚੱਲੀਏ, ਚੱਲ ਘਰ ਚੱਲੀਏ। ਧੱਕੇ, ਭਟਕਣਾ, ਭਟਕਣਾ, ਭਟਕਣਾ। ਇੱਕ ਕੰਮ 'ਚ ਵੀ ਤੁਸੀਂ ਲਗਾ ਦਿਓ ਭਟਕ ਰਿਹਾ। ਕਈ ਜਨਮ ਭੈ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਤਿੰਨ ਦਾ ਨਾਮ। ਕਈ ਜਨਮ ਇਹ ਹਾਥੀ ਵੀ ਰਿਹਾ ਹੈ ਤੇ ਹਾਥੀ ਨੂੰ ਕਾਮ ਪਿਆਰਾ ਹੈ, ਰਾਮ ਪਿਆਰਾ ਨਹੀਂ ਹੈ, ਕਾਮ ਪਿਆਰਾ। ਇਸੇ ਕਰਕੇ ਇਹ ਮਨ ਜਿਹੜਾ ਕਾਮ ਤੇ ਬਣੀਆਂ ਫਿਲਮਾਂ ਤੇ ਗਾਣੇ ਸੁਣਨ ਦੇ ਵਾਸਤੇ ਦੂਰ ਦੂਰ ਤੱਕ ਵੀ ਚਲਾ ਜਾਂਦਾ ਹੈ, ਟਿਕਟਾਂ ਦੇ ਕੇ ਵੀ ਜਿਹੜਾ ਹੈ ਉਹ ਵੇਖਦਾ ਹੈ ਸਿਨੇਮਿਆਂ 'ਚ ਜਾ ਕੇ, ਕਿਉਂਕਿ ਕਾਮ ਇਹਦੇ ਮਨ ਨੂੰ ਪਿਆਰਾ ਹੈ, ਰਾਮ ਪਿਆਰਾ ਨਹੀਂ ਹੈ। ਇਸੇ ਕਰਕੇ ਬਹੁਤਾਤ ਗਿਣਤੀ ਦੇ ਗੁਰਦੁਆਰੇ, ਮੰਦਰ, ਮਸਜਿਦਾਂ ਖਾਲੀ ਪਏ, ਖਾਲੀ। ਮੈਂ ਤੇ ਇੱਕ ਚੀਜ਼ ਗੁਰੂ ਕੇ ਪਿਆਰਿਓ ਹੋਰ ਵੀ ਕਹਿ ਦੇਵਾਂ, ਇੱਥੇ ਮੈਨੂੰ ਆਮ ਸੰਗਤਾਂ ਕਹਿੰਦੀਆਂ, ਪ੍ਰਬੰਧਕ ਵੀ ਕਹਿੰਦੇ ਐ, ਕਥਾ ਕਰਨ ਲਈ ਸੰਡੇ ਆ ਜਾਇਆ ਕਰੋ, ਕਿਉਂਕਿ ਸੰਗਤ ਸੰਡੇ ਆਉਂਦੀ ਹੈ ਬਹੁਤ ਗੁਰਦੁਆਰੇ। ਮੈਂ ਕਹਿੰਦਾ ਰੋਜ਼ ਤੋਂ ਘਟ ਕੇ ਸੰਡੇ ਤੇ ਅਸੀਂ ਆ ਗਏ। ਜੇ ਜ਼ਿੰਦਗੀ ਚੋਂ ਛੇ ਦਿਨ ਅਸੀਂ ਮਾਈਨਸ ਕਰ ਦਿੱਤੇ ਹੈ, ਸੱਤਵਾਂ ਦਿਨ ਮਾਈਨਸ ਕਰਦਿਆਂ ਨੂੰ ਕਿੰਨੀ ਦੇਰ ਲੱਗੀ, ਕਿੰਨੀ ਦੇਰ ਲੱਗੀ? ਤੇ ਜਦੋਂ ਸੱਤਵਾਂ ਦਿਨ ਵੀ ਮਾਈਨਸ ਹੋ ਗਿਆ, ਉਦੋਂ ਕੀ ਹੋਵੇਗਾ? ਰੋਟੀ ਅਸੀਂ ਰੋਜ਼ ਖਾਂਦੇ ਹਾਂ, ਔਰ ਅੱਜ ਦਾ ਤੇ ਜ਼ਮਾਨਾ ਹੀ ਐਸਾ ਹੈ, ਅੱਜ ਦੇ ਜ਼ਮਾਨੇ 'ਚ ਕੋਈ ਬੰਦਾ ਭੁੱਖਾ ਰਹਿ ਕੇ ਨਹੀਂ ਮਰ ਰਿਹਾ। ਜਿੰਨੇ ਲੋਕ ਮਰਦੇ ਪਏ ਆ ਅਸੀਂ, ਓਨੇ ਓਵਰ ਈਟਿੰਗ ਦੇ ਨਾਲ ਮਰਦੇ ਪਏ ਆ। Am I right or wrong ਜੀ? ਅੱਜ ਅਸੀਂ ਓਵਰ ਈਟਿੰਗ ਦੇ ਨਾਲ ਮਰ ਰਹੇ ਹਾਂ, ਭੁੱਖੇ ਰਹਿ ਕੇ ਨਹੀਂ। ਤਨ ਦੀ ਖੁਰਾਕ ਦੋ ਦੋ ਘੰਟਿਆਂ ਦੇ ਵਿੱਚ ਹੀ ਚਾਹੀਦੀ ਹੈ। ਹੁਣ ਇੱਥੋਂ ਇਹ ਖਾ ਲਿਆ, ਦਸ ਮਿੰਟ ਬਾਅਦ ਉਹ ਖਾ ਲਿਆ, ਪੰਦਰਾਂ ਮਿੰਟ ਬਾਅਦ, ਮੁਸੀਬਤ ਹੋ ਗਈ ਹੈ। ਫਰਿੱਜ ਅਸੀਂ ਭਰਦੇ ਹਾਂ, ਹਫਤਾ ਨਹੀਂ ਪੈਂਦਾ ਖਾਲੀ ਵੀ ਕਰ ਦਿੰਦੇ। ਤਨ ਦੀ ਖੁਰਾਕ ਚੌਵੀ ਘੰਟੇ ਚੱਲ ਰਹੀ ਹੈ, ਮਨ ਦੀ ਖੁਰਾਕ ਸੱਤਵੇਂ ਦਿਨ ਵੀ ਗੁਰਦੁਆਰੇ ਉਦੋਂ ਕੀ ਜਾਂਦੇ ਆ ਜਦੋਂ ਬਾਬਾ ਆਨੰਦ ਭਇਆ ਮੇਰੀ ਮਾਏ ਪੜ੍ਹਨ ਲੱਗਦਾ, ਉਦੋਂ ਕੀ ਨਹੀਂ ਮਨ ਦੀ ਖੁਰਾਕ।
ਤਨ ਓਵਰ ਈਟਿੰਗ ਨਾਲ ਮਰ ਰਿਹਾ ਹੈ, ਮਨ ਪ੍ਰਭੂ ਦੇ ਸਿਮਰਨ ਤੋਂ ਬਗੈਰ ਮਰ ਰਿਹਾ ਹੈ। ਗੁਰਬਾਣੀ ਨੇ ਕਿਹਾ, ਆਖਾਂ ਜੀਵਾਂ ਵਿਸਰੈ ਮਰ ਜਾਉ, ਆਖਣ ਔਖਾ ਸਾਚਾ ਨਾਉ। ਤਨ ਨੂੰ ਭੁੱਖ ਨਾ ਲੱਗੇ, ਡਾਕਟਰ ਕਹਿੰਦੇ ਤੇਰਾ ਤਨ ਬਿਮਾਰ ਹੈ। ਮਨ ਨੂੰ ਭੁੱਖ ਨਾ ਲੱਗੇ, ਗੁਰੂ ਕਹਿੰਦਾ ਤੇਰਾ ਮਨ ਬਿਮਾਰ। ਅੱਜ ਸਾਡੇ ਤਨ ਵੀ ਬਿਮਾਰ ਹੋ ਰਹੇ ਆ, ਸਾਡੇ ਮਨ ਵੀ ਬਿਮਾਰ ਹੋ ਰਹੇ। ਤਨ ਦੀਆਂ ਬਿਮਾਰੀਆਂ ਦਾ ਇਲਾਜ ਤਾਂ ਬਾਹਰੋਂ ਹੋ ਰਿਹਾ ਹੈ, ਲੋਕ ਕਰਵਾ ਰਹੇ ਨੇ, ਪਰ ਮਨ ਦੀਆਂ ਬਿਮਾਰੀਆਂ ਦਾ ਇਲਾਜ ਗੁਰੂ ਕੋਲੋਂ ਹੋਣਾ ਹੈ। ਗੁਰੂ ਕੋਲ ਅਸੀਂ ਆ ਨਹੀਂ ਰਹੇ, ਨਹੀਂ ਆ ਰਹੇ। ਯਾਦ ਰੱਖਿਓ ਗੁਰੂ ਕੇ ਪਿਆਰਿਓ, ਮੇਰਾ ਸਮਾਂ ਸਮਾਪਤ ਹੈ, ਪਰ ਮੈਂ ਇੱਕ ਗੱਲ ਆਪ ਜੀ ਨੂੰ ਜ਼ਰੂਰ ਕਹਿ ਦੇਣੀ ਚਾਹੁੰਦਾ। ਜੇ ਤੁਸੀਂ ਚਾਹੁੰਦੇ ਹੋ, ਜਿੰਨੇ ਤੁਸੀਂ ਬੈਠੇ ਹੋ, ਸਾਡੇ ਬੱਚੇ ਨੇਕ ਸੁਭਾਅ ਦੇ ਮਾਲਕ ਬਣਨ, ਤੇ ਨੇਕ ਸੁਭਾਅ ਦੇ ਮਾਲਕ ਉਹਨਾਂ ਨੂੰ ਮੂਵੀਆਂ ਨੇ, ਸਿੱਧੂ ਮੂਸੇਵਾਲੇ ਵਰਗਿਆਂ ਦੇ ਗਾਣਿਆਂ ਨੇ ਨਹੀਂ ਬਣਾਉਣਾ, ਜਿਹਦੇ 'ਚ ਬੰਦੂਕਾਂ ਚੁੱਕਣੀਆਂ ਹੀ ਵਿਖਾਈਆਂ ਜਾਣ। ਮਾਂ ਬਾਪ ਦੀ ਸੇਵਾ ਕਰਨ ਵਾਲੇ ਜੇ ਬੱਚਿਆਂ ਨੂੰ ਬਣਾਉਣਾ ਹੈ, ਉਹ ਗੁਰੂ ਨੇ ਬਣਾਉਣਾ ਹੈ, ਗੁਰੂ ਦੀਆਂ ਸਾਖੀਆਂ ਨੇ ਬਣਾਉਣਾ ਹੈ, ਗੁਰ ਇਤਿਹਾਸ ਨੇ ਬਣਾਉਣਾ ਹੈ। ਜੇ ਕਿਸੇ ਦੇ ਭੁੱਖੇ ਨੂੰ ਭੋਜਨ ਖਵਾਉਣ ਵਾਲਾ ਬਣਾਉਣਾ ਹੈ, ਉਹ ਗੁਰੂ ਦੇ ਗਿਆਨ ਨੇ ਬਣਾਉਣਾ ਹੈ। ਨਹੀਂ ਤੇ ਮੈਂ ਇਸ ਦੁਨੀਆ ਤੇ ਐਸੇ ਲੋਕਾਂ ਨੂੰ ਜਾਣਦਾ ਹਾਂ। ਪਰਸੋਂ ਹੀ ਸੋਸ਼ਲ ਮੀਡੀਆ ਤੇ ਇੱਕ ਬਜ਼ੁਰਗ ਕੈਨੇਡਾ ਤੋਂ ਹੀ ਕਹਿ ਰਹੇ ਸੀ, ਬੱਚਿਆਂ ਲਈ ਸਭ ਕੁਛ ਬਣਾ ਕੇ ਦਿੱਤਾ, ਸਾਰੀ ਜ਼ਿੰਦਗੀ ਕਰਦੇ ਰਹੇ, ਹੁਣ ਮੈਨੂੰ ਇਕੱਲੇ ਨੂੰ ਦੂਰ ਕਿਸੇ ਬੇਸਮੈਂਟ ਦੇ ਵਿੱਚ ਸੁੱਟ ਦਿੱਤਾ ਗਿਆ। ਮੈਂ ਹੈਰਾਨ ਹੈ, ਇੱਥੇ ਆ ਹੁਣ ਪੁਲਿਸ ਨੇ ਐਲਡਰਸ ਪ੍ਰੋਟੈਕਸ਼ਨ ਦੇ ਵਾਸਤੇ ਇੱਕ ਖਾਸ ਪ੍ਰੋਗਰਾਮ ਕਰਨੇ ਪੈ ਰਹੇ ਆ ਕਿ ਬਜ਼ੁਰਗਾਂ ਨੂੰ ਸੰਭਾਲੋ। ਸ਼ਾਇਦ ਤੁਹਾਡੇ ਵੀ ਇੱਥੇ ਉਹਨਾਂ ਦੇ ਪੈਂਫਲੇਟਸ ਆਏ ਹੋਣਗੇ। ਇਹ ਸਾਡਾ ਕਲਚਰ ਨਹੀਂ ਹੈ ਕਿ ਬਜ਼ੁਰਗਾਂ ਨੂੰ ਸੰਭਾਲਣ ਦੇ ਵਾਸਤੇ ਐਸੇ ਪ੍ਰੋਗਰਾਮ ਚਲਾਣੇ ਪਏ। ਅੱਜ ਦਾ ਸਾਡਾ ਬੱਚਾ ਜਿੰਨੀ ਟੈਨਸ਼ਨ ਦੇ ਵਿੱਚ ਘੁੰਮ ਰਿਹਾ ਹੈ, ਮੈਂ ਹੈਰਾਨ ਹੁੰਦਾ, ਖਾਸ ਕਰਕੇ ਮੈਂ ਆਪਣੀਆਂ ਜਿਹੜੀਆਂ ਸਾਡੀਆਂ ਧੀਆਂ ਇੰਡੀਆ ਤੋਂ ਆਈਆਂ, ਮੈਂ ਉਹਨਾਂ ਨੂੰ ਜਿੱਥੇ ਦਿਲੋਂ ਸਲਾਮ ਕਰਦਾ, ਇੰਨੀ ਮਿਹਨਤ, ਉੱਥੇ ਉਹਨਾਂ ਦੀ ਸਟਰਗਲ ਵੇਖ ਕੇ ਮੈਨੂੰ ਲੱਗਦਾ ਹੈ ਇਹ ਬਹਾਦਰ ਧੀਆਂ, ਇਹ ਬਹਾਦਰ ਬੱਚੇ।
ਔਰ ਅੱਜ ਉਹਨਾਂ ਦੇ ਵਾਸਤੇ ਇੱਕ ਇਸ ਉਮਰ ਦੇ ਵਿੱਚ ਹੀ ਜੋ ਪਹਾੜ ਉਹਨਾਂ ਤੇ ਗਿਰ ਰਹੇ ਆ, ਕਿਤੇ ਤੁਸੀਂ ਉਹਨਾਂ ਦਾ ਮਨ ਫਰੋਲ ਕੇ ਵੇਖੋ, ਪਤਾ ਚੱਲੇਗਾ। ਇੰਨੀ ਟੈਨਸ਼ਨ ਹਰ ਵੇਲੇ। ਅੱਜ ਸਾਡੇ ਕੋਲ ਇਹ ਗੁਰਦੁਆਰੇ ਹੀ ਆ ਜਿਹੜੇ ਸਭ ਦੀ ਸਪੋਰਟ ਬਣੇ ਹੋਏ ਆ, ਤੇ ਅੱਜ ਗੁਰਦੁਆਰੇ ਆ ਜਿਹੜੇ ਸਾਡੇ ਇੱਥੇ ਇਹੀ ਗੁਰੂ ਦੀ ਕਲਾ ਵਰਤ ਰਹੀ ਹੈ। ਮੈਨੂੰ ਕੋਈ ਕਹਿੰਦਾ ਵਾ ਕਿ ਗੁਰੂ ਦੀ ਕਲਾ ਕੀ ਹੈ, ਤੇ ਮੈਂ ਕਹਿੰਦਾ ਗੁਰੂ ਦੀ ਇੱਕ ਹੀ ਕਲਾ ਬਹੁਤ ਵੱਡੀ ਹੈ। ਇੱਕ ਬੱਚਾ ਜਦੋਂ ਇੱਥੇ ਏਅਰਪੋਰਟ ਤੇ ਉਤਰਦਾ ਟੋਰਾਂਟੋ ਤੇ, ਉਹਨੂੰ ਅਗਲੇ ਦਿਨ ਦੀ ਇਹ ਚਿੰਤਾ ਨਹੀਂ ਹੁੰਦੀ ਕਿ ਸਵੇਰੇ ਰੋਟੀ ਕਿੱਥੋਂ ਮਿਲਣੀ ਹੈ। ਉਸ ਨੂੰ ਪਤਾ ਹੈ ਕਿ ਕਿਤੇ ਨਾ ਕਿਤੇ ਮੈਨੂੰ ਗੁਰੂ ਨੇ ਦੋ ਰੋਟੀਆਂ ਤੇ ਦੇ ਹੀ ਦੇ। ਇਹ ਗੁਰੂ ਦੀ ਕਲਾ ਹੈ। ਪਰ ਅੱਜ ਲੋੜ ਹੈ ਇਸ ਨੂੰ ਹੋਰ ਸਟਰੋਂਗ ਬਣਾਉਣ ਦੀ। ਅੱਜ ਲੋੜ ਹੈ ਆਪਣੇ ਬੱਚਿਆਂ ਨੂੰ ਜੀਵਨ ਜਾਚ ਸਿਖਾਉਣ ਦੀ। ਅੱਜ ਲੋੜ ਹੈ ਸਾਨੂੰ ਇੱਥੇ ਕੈਨੇਡਾ ਦੇ ਵਿੱਚ ਰਹਿੰਦਿਆਂ ਇਹ ਦੱਸਣ ਦੀ ਕਿ ਸਿੱਖਾਂ ਨੂੰ ਗੁਰੂ ਨਾਨਕ ਪਾਤਸ਼ਾਹ ਨੇ ਜੋ ਜੀਵਨ ਜਾਚ ਦਿੱਤੀ ਹੈ, ਦੁਨੀਆ ਦੀ ਸਰਵ ਸ੍ਰੇਸ਼ਟ ਜੀਵਨ ਜਾਚ ਹੈ, ਔਰ ਉਹ ਜੀਵਨ ਜਾਚ ਇੱਕ ਐਸਾ ਸਮਾਜ ਸਿਰਜ ਸਕਦੀ ਹੈ ਜਿਹੜੇ ਸਮਾਜ ਦੇ ਵਿੱਚ ਟੈਨਸ਼ਨ ਨਾਮ ਦੀ ਚੀਜ਼ ਹੀ ਨਾ ਹੋਵੇ, ਜਿਹੜੇ ਸਮਾਜ ਦੇ ਵਿੱਚ ਢਹਿੰਦੀ ਕਲਾ ਨਾਮ ਦੀ ਕੋਈ ਚੀਜ਼ ਹੀ ਨਹੀਂ, ਜਿਹੜੇ ਸਮਾਜ ਦੇ ਵਿੱਚ ਈਰਖਾ ਨਾਮ ਦੀ ਕੋਈ ਚੀਜ਼ ਨਹੀਂ, ਜਿਹੜੇ ਸਮਾਜ ਦੇ ਵਿੱਚ ਐਸਾ ਗਿਆਨ ਤੇ ਐਸੀ ਸਰਬ ਸਾਂਝੀਵਾਲਤਾ ਹੈ ਦੁਨੀਆ ਦੇ ਕਿਸੇ ਕੋਨੇ ਤੋਂ ਨਹੀਂ ਮਿਲਣੀ। ਅੱਜ ਅਸੀਂ ਐਸਾ ਸਮਾਜ ਸਿਰਜਣਾ ਹੈ, ਔਰ ਉਹ ਸਮਾਜ ਸਿਰਜਣ ਦੇ ਵਾਸਤੇ ਸਾਨੂੰ ਗੁਰੂ ਕੇ ਪਿਆਰਿਓ ਗੁਰੂ ਗਿਆਨ ਦੇ ਨਾਲ ਜੁੜਨਾ ਪੈਣਾ ਹੈ, ਕਿਉਂਕਿ ਜਿਸ ਤਰ੍ਹਾਂ ਦਾ ਗਿਆਨ ਲਵਾਂਗੇ ਉਸੇ ਤਰ੍ਹਾਂ ਦਾ ਹੀ ਸਾਡਾ ਮਨ ਬਣਦਾ ਜਾਏਗਾ, ਉਸੇ ਤਰ੍ਹਾਂ ਹੀ ਅਸੀਂ ਜ਼ਿੰਦਗੀ ਦੇ ਵਿੱਚ ਅੱਗੇ ਵਧਦੇ ਜਾਵਾਂਗੇ। ਮੈਂ ਇੱਥੇ ਇੱਕ ਵਿਚਾਰਾਂ ਦੀ ਲੜੀ ਤੇ ਅਜੇ ਤਨ ਔਰ ਮਨ ਤੇ ਅੱਗੇ ਹੈ, ਉਹ ਮੈਂ ਕੱਲ੍ਹ ਦੇ ਦੀਵਾਨ ਦੇ ਵਾਸਤੇ ਰਾਤ ਲਈ ਰਿਜ਼ਰਵ ਕਰਕੇ ਰੱਖ ਲਈ ਹੈ, ਤੇ ਇਸ ਤੇ ਅਸੀਂ ਕੱਲ੍ਹ ਵੀ ਵਿਚਾਰਾਂ ਦੀ ਸਾਂਝ ਸ਼ਾਮ ਨੂੰ ਪਾਉਣੀ ਹੈ, ਕਿਉਂਕਿ ਮੈਂ ਧੰਨਵਾਦੀ ਹਾਂ ਸਾਰੇ ਹੀ ਮਹਾਂਪੁਰਸ਼ਾਂ ਦਾ, ਸਤਿਕਾਰਯੋਗ ਬਾਬਾ ਜੀ ਸਵਰਨਜੀਤ ਸਿੰਘ ਜੀ ਸਭ ਦਾ। ਮੈਨੂੰ ਇਹ ਹੁਕਮ ਹੋਇਆ ਸੀ ਅੱਜ ਤੋਂ ਡੇਢ ਕੁ ਮਹੀਨਾ ਪਹਿਲੇ, ਦੋ ਮਹੀਨੇ, ਕਿ ਤੁਸੀਂ ਸੈਟਰਡੇ ਸੰਡੇ ਆ ਕੇ ਸੇਵਾ ਨਿਭਾਇਆ ਕਰੋ, ਪਰ ਮੇਰੀ ਜੋ ਕਥਾ ਦੀ ਸੇਵਾ ਸੀ ਪਿਛਲਾ ਪੂਰਾ ਮਹੀਨਾ ਦਸ਼ਮੇਸ਼ ਦਰਬਾਰ ਗੁਰਦੁਆਰਾ ਸਾਹਿਬ ਸੀ, ਨਹੀਂ ਆ ਸਕਿਆ। ਨਾਲ ਹੀ ਹਰ ਰੋਜ਼ ਡਿਕਸੀ ਗੁਰਦੁਆਰਾ ਸਾਹਿਬ 'ਚ ਬੱਚਿਆਂ ਦੀਆਂ ਗੁਰਮਤਿ ਦੀਆਂ ਕਲਾਸਾਂ ਲੈਣੀਆਂ ਹੁੰਦੀਆਂ, ਟੀਵੀ ਚੈਨਲ ਤੇ ਵੀ ਨਾਲ ਕੰਮ ਕਰਨਾ ਹੁੰਦਾ ਹੈ। ਇਸ ਕਰਕੇ ਟਾਈਮ ਦੇ ਰੁਝੇਵੇਂ ਕਰਕੇ ਫਿਰ ਮੈਂ ਮੇਰੇ ਕੋਲ ਇਹ ਸਮਾਂ ਜੋ ਖਾਲੀ ਸੀ, ਉਹ ਮੈਂ ਬੇਨਤੀ ਕੀਤੀ, ਬਹੁਤ ਮੈਂ ਧੰਨਵਾਦ ਕਰਦਾ ਹਾਂ ਮਹਾਂਪੁਰਸ਼ਾਂ ਦਾ ਕਿ ਉਹਨਾਂ ਨੇ ਆਪ ਸੰਗਤ ਦੇ ਚਰਨ ਪਰਸਨ ਦਾ ਔਰ ਗੁਰੂ ਕੀਆਂ ਬਾਤਾਂ ਆਪ ਜੀ ਦੇ ਨਾਲ ਸਾਂਝੀਆਂ ਕਰਨ ਦਾ ਸੁਭਾਗ ਬਖਸ਼ਿਆ। ਸਤਿਗੁਰੂ ਜੀ ਕਿਰਪਾ ਕਰਨ, ਇਸੇ ਤਰ੍ਹਾਂ ਹੀ ਇਹ ਸਾਡੀ ਸਾਂਝ ਬਣੀ ਰਵੇ। ਹੋਈਆਂ ਗਲਤੀਆਂ ਭੁੱਲਾਂ ਚੁੱਕਾਂ ਦੀ ਮਾਫੀ, ਗੁਰੂ ਫਤਿਹ ਪ੍ਰਵਾਨ ਕਰਿਓ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।